ਪੰਜਾਬ ਵਿੱਚ ਜਿਮਨੀ ਚੋਣਾਂ ਵਿੱਚ ਹੋਈ ਸ਼ਰਮਨਾਕ ਹਾਰ ਤੋਂ ਬਾਅਦ BJP ਦੇ ਸੀਨੀਅਰ ਲੀਡਰ ਨੇ ਦਿੱਤਾ ਅਸਤੀਫਾ, ਹਾਰ ਦੀ ਲਈ ਆਪਣੇ ਸਿਰ ਤੇ ਜ਼ਿੰਮੇਵਾਰੀ। BJP ਦੇ ਵਿੱਚ ਪਿਛਲੇ ਦਿਨਾਂ ਤੋਂ ਅਸਤੀਫਿਆਂ ਦੀਆਂ ਝੜੀਆਂ ਲੱਗੀਆਂ ਹੋਈਆਂ ਨੇ। ਅਸਤੀਫੇ ਦੇਣ ਵਾਲੇ ਬਹੁਤ ਸਾਰੇ ਸੀਨੀਅਰ ਲੀਡਰ ਜਿਹੜੇ ਕਿ BJP ਤੋਂ ਅਸਤੀਫਾ ਦੇਣ ਲਈ ਤਿਆਰ ਬੈਠੇ ਨੇ। ਸੋ BJP ਦੇ ਸੀਨੀਅਰ ਲੀਡਰ ਜਿਨ੍ਹਾਂ ਨੇ ਜਿਮਨੀ ਚੋਣਾਂ ਵਿੱਚ ਹੋਈ ਹਾਰ ਤੋਂ ਬਾਅਦ ਜ਼ਿੰਮੇਵਾਰੀ ਲਈ ਹੈ ਔਰ ਅਸਤੀਫਾ ਦੇ ਦਿੱਤਾ ਹੈ ਪਾਰਟੀ ਦੇ ਸਾਰੇ ਅਹੁਦਿਆਂ ਤੋਂ। ਕੌਣ ਹੈ ਉਹ ਚਿਹਰਾ, ਕਿਸ ਨੇ ਅਸਤੀਫਾ ਦਿੱਤਾ ਹੈ BJP ਦੇ ਵਿੱਚ, ਜੋ ਹੁਣ ਵੱਡਾ ਹਲਚਲ ਪੈਦਾ ਹੋ ਗਈ ਹੈ? ਤੁਸੀਂ ਜੁੜ ਰਹੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਵਿੱਚ ਚਾਰ ਜਿਮਨੀ ਚੋਣਾਂ, ਜਿਸ ਨੂੰ ਲੈ ਕੇ BJP ਨੇ ਸੈਮੀਫਾਈਨਲ ਦਾ ਨਾਮ ਦਿੱਤਾ ਕਿ BJP 2027 ਦਾ ਮੁੱਢ ਬੰਨ੍ਹ ਲਵੇਗੀ ਇਹਨਾਂ ਚਾਰ ਜਿਮਨੀ ਚੋਣਾਂ ਵਿੱਚੋਂ, ਜੇਕਰ ਦੋ ਸੀਟਾਂ ਤੇ ਵੀ ਜਿੱਤ ਦਰਜ ਕਰਦੀ ਏ। BJP ਨੂੰ ਪੂਰੀ ਆਸ ਸੀ ਦੋ ਸੀਟਾਂ ਦੀ, ਗਿੱਦੜਬਾਹਾ ਤੇ ਬਰਨਾਲਾ ਹਲਕੇ ਵਿੱਚ। ਦੋਨੋਂ ਦਿੱਗਜ ਉਮੀਦਵਾਰ ਸੀ, ਜਿਹੜੇ ਕਿ ਚਾਰ ਚਾਰ ਵਾਰ, ਤਿੰਨ ਤਿੰਨ ਵਾਰ ਦੇ MLA ਰਹਿ ਚੁੱਕੇ ਨੇ, ਮੰਤਰੀ ਰਹਿ ਚੁੱਕੇ ਸੀ। ਬਰਨਾਲਾ ਹਲਕੇ ਦੀ ਗੱਲ ਕਰੀਏ ਤਾਂ ਗੁਰਦੀਪ ਸਿੰਘ ਬਾਠ ਨੇ ਉੱਥੇ ਜਿਹੜੀ ਆਪ ਦੀ ਗੇਮ ਵੀ ਵਿਗਾੜ ਦਿੱਤੀ ਤੇ BJP ਦੀ ਵੀ ਗੇਮ ਵਿਗਾੜ ਦਿੱਤੀ। ਉੱਥੇ BJP ਨੇ ਕੇਵਲ ਸਿੰਘ ਢਿੱਲੋਂ ਨੂੰ ਉਮੀਦਵਾਰ ਬਣਾਇਆ ਸੀ। ਕੇਵਲ ਸਿੰਘ ਢਿੱਲੋਂ ਜਿਹੜੇ ਭਾਵੇਂ ਤੀਸਰੇ ਨੰਬਰ ਤੇ ਆ ਗਏ, ਆਪਣੀ ਜ਼ਮਾਨਤ ਵੀ ਉਹਨਾਂ ਨੇ ਬਚਾ ਲਈ। ਬਾਕੀ ਤਿੰਨਾਂ ਹਲਕਿਆਂ 'ਚੋਂ BJP ਦੀ ਜ਼ਮਾਨਤ ਨਹੀਂ ਬਚੀ। ਸੋ BJP ਨੇ ਮਨਪ੍ਰੀਤ ਬਾਦਲ ਨੂੰ ਗਿੱਦੜਬਾਹਾ ਤੋਂ ਟਿਕਟ ਦਿੱਤੀ ਸੀ, ਜਿੱਥੇ ਕਿ ਮਨਪ੍ਰੀਤ ਬਾਦਲ ਪਹਿਲਾਂ ਚਾਰ ਵਾਰ ਉਸੇ ਹਲਕੇ ਤੋਂ MLA ਬਣੇ ਸੀ ਔਰ ਗਿੱਦੜਬਾਹਾ ਦੇ ਵਿੱਚ ਉਹਨਾਂ ਨੇ ਵੱਡਾ ਵਿਕਾਸ ਵੀ ਕਰਵਾਇਆ ਸੀ ਔਰ ਵਿੱਤ ਮੰਤਰੀ ਬਣੇ। ਉਹਨਾਂ ਨੇ ਗਿੱਦੜਬਾਹਾ ਦੇ ਵਿੱਚ ਜੋ ਵਿਕਾਸ ਦੇ ਕੰਮ ਕੀਤੇ, ਉਹ ਗਿਣਿਆ ਜਦੋਂ ਗਿਣਾਉਂਦੇ ਸੀ ਤਾਂ ਲਿਸਟ ਬਹੁਤ ਲੰਬੀ ਸੀ। BJP ਨੂੰ ਵੀ ਪੂਰੀ ਆਸ ਸੀ ਕਿ ਗਿੱਦੜਬਾਹਾ ਤੇ ਬਰਨਾਲਾ ਸੀਟ BJP ਦੋਨੋਂ ਸੀਟਾਂ ਜਿੱਤ ਪ੍ਰਾਪਤ ਕਰੇਗੀ, ਲੇਕਿਨ ਜਿਮਨੀ ਚੋਣਾਂ ਦੇ ਵਿੱਚ ਐਸੀ ਸ਼ਰਮਨਾਕ ਹਾਰ ਹੋਈ, ਲੋਕਾਂ ਨੇ BJP ਨੂੰ ਨਕਾਰ ਦਿੱਤਾ, ਜਿਸ ਨੂੰ ਲੈ ਕੇ ਅੱਜ ਬਹੁਤ ਸਾਰੇ ਆਗੂਆਂ ਨੇ ਆਪਣੇ ਅਸਤੀਫੇ ਦੇਣੇ ਸ਼ੁਰੂ ਕਰਤੇ ਨੇ। BJP ਨੇ ਜੋ ਜ਼ਿੰਮੇਵਾਰੀ ਲਈ ਹੈ ਕਿ ਜਿਹੜੇ ਬੇਗਾਨਿਆਂ ਦੇ ਸਹਾਰੇ ਅਸੀਂ ਟਿਕਟਾਂ ਦਿੱਤੀਆਂ, ਬੇਗਾਨਿਆਂ ਦੇ ਸਹਾਰੇ ਅਸੀਂ BJP ਛੱਡ ਦਿੱਤੀ ਔਰ ਆਪਣਿਆਂ ਨੂੰ ਅਸੀਂ ਭੁੱਲ ਗਏ, ਜਿਸ ਕਾਰਨ ਸਾਡਾ ਇਹ ਹਸ਼ਰ ਹੋ ਗਿਆ। ਜੇਕਰ BJP ਨੇ ਅਜੇ ਵੀ ਆਪਣਿਆਂ ਨੂੰ ਯਾਦ ਨਾ ਕੀਤਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਤੋਂ ਵੀ ਮਾੜਾ ਹਾਲ ਹੋਵੇਗਾ BJP ਦਾ। ਆਪਣੇ ਤੇ ਬੇਗਾਨਿਆਂ ਦਾ ਜਿਹੜਾ ਵਿੱਚ ਅਰਥ ਦੱਸ ਦਿੱਤਾ ਉਸ ਲੀਡਰ ਨੇ। ਆਪਣੇ ਕਿਹੜੇ ਸੀ? ਜਿਹੜੇ ਲੰਬੇ ਸਮੇਂ ਤੋਂ BJP ਨਾਲ ਜੁੜੇ ਹੋਏ ਟਕਸਾਲੀ ਸੀ, ਜਿਨ੍ਹਾਂ ਨੇ ਕਿਸਾਨ ਵਿਰੋਧ ਦੇ ਵਿੱਚ ਬਹੁਤ ਸਾਰੇ ਔਕੜਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੂੰ ਜਿਹੜਾ ਕਿਸਾਨਾਂ ਦੇ ਵੱਲੋਂ ਘਿਰਾਓ ਕੀਤਾ ਗਿਆ ਉਹਨਾਂ ਦੇ ਘਰਾਂ ਦਾ, ਉਹਨਾਂ ਨੂੰ ਬਾਹਰ ਨਿਕਲਣਾ ਔਖਾ ਹੋ ਗਿਆ ਸੀ। ਲੇਕਿਨ ਹੁਣ BJP ਜਿਹੜੇ ਬੇਗਾਨੇ ਆ ਰਹੇ ਨੇ BJP ਵਿੱਚ, ਉਹਨਾਂ ਨੂੰ ਟਿਕਟਾਂ ਦੇ ਦਿੰਦੀ ਹੈ ਔਰ ਆਪਣਿਆਂ ਨੂੰ ਜਿਹੜਾ ਪਿੱਛੇ ਕੀਤਾ ਹੋਇਆ ਜੀ, ਜਿਸ ਦਾ ਅਸਰ ਜਿਹੜਾ ਇਹਨਾਂ ਜਿਮਨੀ ਚੋਣਾਂ 'ਚ ਦੇਖਣ ਨੂੰ ਮਿਲਿਆ। ਸੋ ਉਸ ਲੀਡਰ ਨੇ ਜੋ ਆਪਣੀ ਜ਼ਿੰਮੇਵਾਰੀ ਲਈ ਅਸਤੀਫਾ ਦਿੱਤਾ ਹੈ, ਦਿਨੇਸ਼ ਕੁਮਾਰ, ਜਿਹੜਾ ਕਿ ਇੱਕ ਵੱਡਾ ਅਹੁਦੇਦਾਰ ਸੀ। ਦਿਨੇਸ਼ ਕੁਮਾਰ ਨੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਹਾਰ ਦੀ ਜ਼ਿੰਮੇਵਾਰੀ ਲੈਂਦਿਆਂ ਕਿਹਾ ਕਿ ਮੈਂ ਗਿੱਦੜਬਾਹਾ ਦੀ ਜਿਮਨੀ ਚੋਣ ਵਿੱਚ ਭਾਜਪਾ ਦੇ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਦੀ ਹਾਰ ਦਾ ਜ਼ਿੰਮੇਵਾਰ ਹਾਂ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਇਸ ਹਲਕੇ ਵਿੱਚ ਭਾਜਪਾ ਦੇ ਇੰਨਾ ਮਾੜਾ ਪ੍ਰਦਰਸ਼ਨ ਸੀ। ਆਪਣੀ ਨਿੱਜੀ ਜ਼ਿੰਮੇਵਾਰੀ ਨੂੰ ਸਮਝਦਿਆਂ ਆਪਣੇ ਅਹੁਦੇ ਤੋਂ ਮੈਂ ਅਸਤੀਫਾ ਦੇ ਰਿਹਾ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ 2027 ਤੋਂ ਪਹਿਲਾਂ ਫਿਰ ਦੁਬਾਰਾ ਆਪਣਾ ਮੁੱਢ ਬੰਨ੍ਹ।